ਹਰਗੁਣ ਸਾਡੀ ਅੱਜ ਠੀਕ ਨਹੀਂ ਹੈ ਤੇ ਮੰਮੀ ਕਹਿੰਦੀ ਪਹਿਲਾਂ ਇਹਦੀ ਦਵਾਈ ਲੈ ਕੇ ਆਓ। ਇੱਦਾਂ ਦੇ ਕੱਪੜੇ ਡੀ ਸੰਦੀਪ ਇਹਦੇ ਚੇਂਜ ਕਰਨ। ਲਵਾਉਣਾ ਟੀਕਾ ਇਹਨੂੰ ਬਸ। ਚਿਪਸ ਬੜੇ ਖਾਂਦੀ ਐ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਾਡੀ ਹਰਗੁਣ ਠੀਕ ਨਹੀਂ ਆ ਤੇ ਇਹਨੂੰ ਦਵਾਈ ਲਿਆ ਕੇ ਦਈਏ ਪਹਿਲਾਂ, ਕੋਈ ਵੋਮਟਿੰਗ ਬਹੁਤ ਕਰਨ ਡਈ, ਬਹੁਤ ਬੁਰਾ ਹਾਲ ਆ। ਰਾਤ ਵੀ ਸਾਰੀ ਕਰਦੀ ਰਹੀ ਹੈ, ਦਿਨੇ ਵੀ। ਹੁਣ ਤੇ ਹੁਣ ਚੱਲੇ ਆ ਦਵਾਈ ਲੈਣ। ਪਹਿਲਾਂ ਮੈਂ ਉਦੋਂ ਲਿਆਂਦੀ ਦਵਾਈ ਪਰ ਕੋਈ ਫਰਕ ਪਿਆ ਨਹੀਂ, ਤੇ ਹੁਣ ਦਵਾਈ ਲੈਣ ਫੇਰ ਚੱਲੇ ਆ ਤੇ ਹੋਰ ਕੋਈ ਡਾਕਟਰ ਚੇਂਜ ਕਰਕੇ ਤੇ ਸ਼ਾਇਦ ਮਹਾਰਾਜ ਕਿਰਪਾ ਕਰੇ ਫਰਕ ਪੈ ਜੇ। ਤੇ ਇੱਧਰ ਨੂੰ ਡੇ ਤਿਆਰ ਕਰਨ ਡੇ ਆ। ਛੁੱਟੂ ਮੈਂ ਕਿਹਾ ਪਾ ਦਈਏ ਨਵਾਂ ਨਵਾਂ ਛੁੱਟੂ ਪਾ ਦਈਏ, ਵਧੀਆ ਲੱਗੂ, ਸੋਹਣਾ ਲੱਗੂ ਪੁੱਤ। ਕੈਪ ਡੈਡੀ ਆਏ, ਇਹਨੂੰ ਚੱਲੇ ਆ, ਇਹਨੂੰ ਚੱਲੇ ਇੰਜੈਕਸ਼ਨ ਲਵਾਉਣ। ਮੈਂ ਕਿਹਾ ਪਤਾ ਨਹੀਂ ਕਿੰਨੇ ਆਵਾਜ਼ ਦਿੱਤੀ ਆ, ਇਧਰੋਂ ਕਿਧਰੋਂ ਆਉਣ ਡੀਆਂ ਫੌਜਾਂ।
ਉਹ ਇੱਧਰ ਉਹਨਾਂ ਦਾ ਪਲਾਟ ਸਾਡੇ ਲਾਗੇ ਜਿੱਥੇ ਮੈਂ ਲਾਈ ਤੇ ਉਹ ਵੇਚਦੇ ਸੀ ਤੇ ਕਹਿੰਦਾ ਸੀ ਗਾਹਕ ਆਉਂਦੇ ਆ ਤੇ ਪੁੱਛ ਤੇ।
ਲੈ ਵੀ ਇੱਥੇ ਪਹੁੰਚੇ ਆਂ ਭਾਈ ਹੁਣਾਂ ਵੱਲ ਤੇ ਭਾਈ ਨੇ ਸਕੂਟਰੀ ਧੋਤੀ ਆ, ਕਹਿੰਦੇ ਵੀ ਪਾਣੀ ਡੇ ਮਾਰਨ ਇੱਥੇ ਗਲੀ ਦੇ ਵਿੱਚ। ਚਲ ਆਹ ਵਧੀਆ ਕੀਤਾ ਯਾਰ, ਸਾਫ਼ ਕਰਤੀ ਮਾੜੀ ਨਹੀਂ, ਸਹੀ ਗੱਲ ਈ, ਮੈਂ ਕਰਾਉਣੀ ਸਹੀ।
ਤੇ ਮਾਮਾ ਪਾਣੀ ਨਹੀਂ ਮਾਰ ਸਕਦਾ ਇਹਨੂੰ ਮਾੜਾ ਜਿਹਾ, ਏਦਾਂ ਪਾਣੀ ਵੱਜੇ ਮਾਸਾ ਤੇ ਸਾਫ਼ ਹੋ ਜਾਂਦੀ, ਸੋਹਣੀ ਲੱਗਦੀ।
ਹਾਂ, ਇਹ ਤੇ ਗੱਲ ਸਹੀ ਆ।
ਜਿੱਦਾਂ ਬੁੱਢੀਆਂ ਨੂੰ ਲਿਪਸਟਿਕ ਨਾਲ ਲਾਉਣਾ ਵਾ ਤੇ ਇਹਨੂੰ ਕਿੰਨੇ ਲਾਉਣੀਆਂ ਵਾ? ਆਹ ਖੋਲ ਮਾੜਾ ਜਿਹਾ ਇਹਨੂੰ।
ਹਾਂ ਹਾਂ, ਇਹ ਤੇ ਗੱਲ ਸਹੀ ਹੈ ਯਾਰ, ਇਹਨੂੰ ਵੀ ਲਾ ਦੇਣੀ ਹੈ ਹੁਣ ਆਵੇ।
ਇਹ ਵੀ ਜਨਾਨੀ ਆ, ਜੇ ਉਹ ਜਨਾਨੀ ਤੇ ਇਹ ਵੀ ਜਨਾਨੀ ਆਪਣੀ, ਜਿੱਥੇ ਬਹਿ ਕੇ ਜਾਣਾ ਵਾ।
ਹਾਂ, ਇਹ ਤੇ ਗੱਲ ਸਹੀ ਆ। ਚੱਲ ਚੱਲ ਘੁਮਾ ਦੇ ਇਹਨੂੰ ਹੁਣ। ਆਹ ਜਾਣ ਡਈ ਆ ਮਾਸੀ ਹੁਣਾਂ ਦੇ ਨਾਲ, ਕਹਿੰਦੀ ਜਾਣਾ ਹੁਣ। ਹਾਂ ਯਾਰ, ਅਸੀਂ ਆ ਗਏ ਆਪਣੇ ਜਠੇਰੇ ਮੱਥਾ ਟੇਕਣ ਵਾਸਤੇ, ਪਰ ਇੱਥੇ 2-2:30 ਵਜੇ ਦਾ ਬਾਬਾ ਜੀ ਹੁੰਦੇ, ਪਰ ਹੁਣ ਉਹ ਚਲੇ ਗਏ ਆ, ਅਸੀਂ ਲੇਟ ਹੋ ਗਏ ਆ। ਅਸੀਂ ਹੁਣ ਇੱਥੇ ਘੁੰਮਣੀ ਜਾਵਾਂਗੇ।
ਹਾਂਜੀ ਪੁੱਤ।
ਆ ਜਾਓ ਹੁਣ ਗਾਂਹ ਕਿ ਨਹੀਂ? ਬੂਟ ਲਾਉਣ ਲੱਗਾ। ਤੁਹਾਨੂੰ ਨੀ ਕਦੀ ਅਕਲ ਆਉਣੀ ਮੋਟਰਸਾਈਕਲ ਚਲਾਉਣ ਦੀ।
ਮੈਨੂੰ ਨਹੀਂ ਜਾਚ ਹੈਗੀ।
ਇਹਨੂੰ ਨੀ ਜਾਚ ਹੈਗੀ, ਤਾਂ ਹੀ ਤਾਂ ਕਹਿਣ ਡਿਆ ਇਹਨਾਂ ਰਹਿਣਾ ਬੰਦ ਕਰ ਦੋ, ਇਹਨੂੰ ਤਾਂ ਕੱਢ ਦੇਣਾ ਘਰੋਂ।
ਮੈਨੂੰ ਨਹੀਂ ਜਾਚ ਹੈਗੀ।
ਧਰਮਿੰਦਰ ਭਾਈ ਕਹਿਣ ਡੇ ਸਲਾਹ ਬਣ, ਹਾਂ ਸਲਾਹ ਬਣ ਡਈ।
ਇਹ ਥੋੜੇ ਦਿਨ ਮੇਰੇ।
ਹਾਂ, ਉਹ ਪੀਂਦਾ ਡੋਗੀ। ਚਲੋ ਚੱਲੀਏ, ਚਲੋ ਜੀ ਚੱਲੀਏ। ਜੱਸੀ ਹੁਣ ਕਿੱਥੇ?
ਜੱਸੀ ਹੋਣੇ ਆ।
ਆ ਹੀ ਆਏ ਹੁਣ। ਹੈਂ। ਵਾਹਿਗੁਰੂ। ਹਰਗੁਣ ਫਿਸ਼ ਵੇਖਣ ਡਈ ਆ। ਲੈ ਵੀ ਦਵਾਈ ਲੈਣ ਵਾਸਤੇ ਆਏ ਆ ਹਰਗੁਣ ਦੀ ਡਾਕਟਰ ਕੋਲ ਇੱਥੇ। ਲੈ ਵੀ ਆਹ ਵੜਤਾ ਬੋਰਡ ਜਾ ਡੇ ਜੀ।
ਕਿੱਡਾ ਵਧੀਆ ਖੁੱਲਾ ਜਿਹਾ ਲੱਗਣ ਡਿਆ ਨਾ ਕੰਮ।
ਹਾਂ, ਖੁੱਲਾ ਏਰੀਆ ਲੱਗਣਾ, ਸਹੀ ਗੱਲ ਈ।
ਪਿੱਛੇ ਵੇਂਦਾ ਵੇਂਦਾ ਰੇਤਾ 'ਚ ਵੜ ਗਿਆ ਮੈਂ। ਬੂਟਾ ਹੀ ਰੇਤਾ।
ਓਕੇ ਹੋ ਗਿਆ ਕੰਮ। ਲੈ, ਠੀਕ ਹੈ ਜੀ, ਜ਼ਿਮੀਂਦਾਰ ਬਣ ਗਿਆ।
ਕੱਪੜੇ ਸਾਰੇ ਪਾ ਕੇ ਵੇਖੀ।
ਓਕੇ, ਸ਼ਾਰਟ ਮੂਵੀ ਹੋ ਰਹੀ ਹੈ, ਠੀਕ ਆ, ਤਿਆਰ। ਚਲੋ ਜੀ।
ਗੁਰੂਆ, ਮੈਂ ਤੁਹਾਡੇ ਵੇਲੇ ਅੰਦਰ ਰੇਤ ਨੂੰ ਮੂੰਹ ਪੈ ਗਿਆ ਮੇਰਾ।
ਚਲੋ ਯਾਰ। ਲੈ ਵੀ ਸ਼ਾਰਟ ਮੂਵੀ ਹੋ ਗਈ ਹੈ ਰੈਡੀ ਤੇ ਸਾਰੇ ਜਣੇ ਜ਼ਰੂਰ ਚੈੱਕ ਕਰਿਓ, ਠੀਕ ਹੈ। ਬਸ ਸ਼ਾਇਦ ਕੱਲ ਆ ਜੇ ਜਾਂ ਪਰਸੋਂ ਆ ਜੇ, ਇੱਕ ਦੋ ਦਿਨ ਦੇ ਵਿੱਚ ਆ ਜੂਗੀ। ਫਨੀ ਵੀਡੀਓ ਆ, ਇਹਨੂੰ ਜ਼ਿਆਦਾ ਕੋਈ ਮਤਲਬ ਸੀਰੀਅਸ ਨਾ ਲਿਓ, ਮਤਲਬ ਕਹਿਣ ਦਾ ਵੀ ਇਹ ਆਹ ਹਾਸੇ ਮਜ਼ਾਕ ਵਾਸਤੇ ਬਣਾਈ ਗਈ, ਇਹਦਾ ਕੋਈ ਗਲਤ ਮੀਨਿੰਗ ਨਾ ਕੱਢਿਓ, ਠੀਕ ਹੈ। ਭਾਵੇਂ ਇੱਕ ਦੋ ਦਿਨ ਤੱਕ ਵੀਡੀਓ ਆਏ, ਸਾਰੇ ਜਣੇ ਜ਼ਰੂਰ ਚੈੱਕ ਕਰਿਓ। ਇਹ ਹੈਗੀ ਹੈ ਸਾਡੀ ਪੂਰੀ ਟੀਮ ਤੇ ਇੱਕ ਟੀਮ ਦਾ ਮੈਂਬਰ ਆ ਵੀ ਹੈ ਵੀ,
ਆ ਵੀ ਮੈਂਬਰ ਹੈਗਾ ਇਹ।
ਠੀਕ ਹੈ। ਤੇ ਇੱਧਰ ਸਾਡੇ ਭਰਾ ਨੇ ਦਸਤਾਰ ਲਾਤੀ ਹੁਣ।
ਕੋਈ ਗੱਲ।
ਵੀਰ ਜੀ, ਚਾਹ ਪੀ ਲਈ ਜੇ? ਠੀਕ ਹੈ, ਚਲੋ ਪੀਓ ਪੀਓ। ਇੱਧਰ ਅਸੀਂ ਕਰਨੀਆਂ ਹਜ਼ਾਰਾਂ ਗੱਲਾਂ ਬਾਤਾਂ, ਪਰ ਭਾਜੀ ਸਾਡੇ ਮੂਵੀ ਡੇ ਵੇਖਣ ਬਹੁਤ ਖੁਬੇ ਆ।
ਭਾਜੀ ਤੇਰਾ ਉਹ ਬੜਾ ਗਾਣਾ।
ਕੀ ਗੱਲ ਹੋਈ ਹੈ ਸਿੰਘ? ਤੇ ਸੌਂ ਜਾ, ਸੌਂ ਜਾ, ਸੌਂ ਜਾ।
ਅੱਖਾਂ ਭੰਗੀ ਵਰਗੀਆਂ ਲੱਗਣ ਡੀਆਂ।
ਸੌਂ ਜਾ, ਸੌਂ ਜਾ।
ਲੈ ਲਓ ਜੀ।
ਆਹ ਵੇਖੋ ਜੀ, ਮੰਗਤਾ ਬਣ ਗਿਆ। ਆਹ ਉਹ ਬਲੇਡ ਪੱਤਰੀ ਵੱਜ ਗਈ ਮਾੜੀ ਜਿਹੀ ਤੇ ਉਹ ਲਹੂ ਜਿਹਾ ਡਿਆ ਨਿਕਲਣ ਤੇ ਉਹ ਆਏ ਸਮਾਨ ਲੈਣ ਤੇ ਗਲਵਜ਼ ਗਲੂਜ਼, ਮੈਂ ਕਿਹਾ ਚੱਲ ਆਹ ਪੱਟੀ ਜਿਹੀ ਮਾੜੀ ਜਿਹੀ ਕਰ ਹੀ ਦਿੰਦੇ ਆਪੇ ਹੀ। ਜ਼ਿਆਦਾ ਨਹੀਂ, ਮਾੜੀ ਜਿਹੀ ਹੈ ਬਸ। ਮੰਮੀ ਤੇਰੀ ਫਿਕਰ ਨਾ ਕਰੇ, ਵਲੌਗ ਤਾਂ ਨਹੀਂ ਵੇਂਹਦੀ? ਉਹ ਨਹੀਂ ਵੇਂਹਦੀ ਵਿਚਾਰੀ, ਉਹਦਾ ਫੋਨ ਹੀ ਸਿੰਪਲ ਆ। ਅਸੀਂ ਆਏ ਸਾਗ ਲੈਣ ਵਾਸਤੇ ਤੇ ਸਾਰੇ ਜਣੇ ਇੱਥੇ ਆਓ। ਇਹ ਕਿਹੜਾ ਏਰੀਆ ਆ? ਆ 15 ਵਾਲਾ ਫਾਟਕ ਨਾ ਭਾਜੀ?
ਬਾਗਾਂ ਲਾਗੇ।
ਹਾਂ, 15, ਪਿੰਡ ਪੁੰਦਰ।
ਆਹ ਕਲੋਨੀ ਵਿਖਾਣਾ ਇੱਧਰ ਨਾਲ।
ਆਹ ਕਲੋਨੀ ਬਣੀ ਹੈ ਨਾਲ। ਠੀਕ।
ਸਭ ਕੁਝ ਐਂ ਵਧੀਆ ਜਿਹਾ ਵਿਖਾ ਬਣਾ ਕੇ।
ਇੱਥੋਂ ਸਾਰੇ ਜਣੇ ਸਾਗ ਲੈਣ ਵਾਸਤੇ ਆਓ ਤੇ ਮਿਲੂਗਾ ਤੁਹਾਨੂੰ ਤਾਜ਼ਾ ਹੋਵੇ, ਐਦਾਂ ਤਾਜ਼ਾ ਮਿਲਦਾ ਹੋਵੇ, ਤਾਜ਼ਾ ਐ ਵੱਢ ਕੇ। ਚੁਗਣ ਦੀ ਵੀ ਲੋੜ ਨਹੀਂ, ਕਿਉਂਕਿ ਸਾਫ ਸਫਾਈ ਵਾਲਾ ਹੀ ਕੰਮ ਆ।
ਲਿਆਂਦਾ ਕੱਪੜਾ ਕੋਈ?
ਲੈ ਸਾਗ ਲੈਣ ਵਾਸਤੇ ਆਏ ਆ ਤੇ ਕਿਲੋ ਨਾਲ ਲੈਣੀ ਪਾਲਕ।
ਤੇ ਬੰਨ੍ਹ ਕੇ ਲੈ ਜਾਈਏ ਪਿੰਡ ਨੂੰ, ਮੇਰੀ ਮੰਨ।
ਆਹ ਪੁੱਤ ਵੇਖੀਂ ਸਹੀ ਤੂੰ, ਉਹਦੇ ਲਾਗੇ ਤੇ ਚੱਲ, ਲੱਤਾਂ ਕਿੱਦਾਂ ਫੜਦਾ ਵੇਖੀਂ ਤੂੰ। ਹੈਂ? ਫਿਰ ਭਲਾ ਕਿਹੜੀ ਟਿਊਨ ਲੱਗਣੀ ਆ? ਚਾਚਾ, ਉਹ ਜਾਂਦਾ, ਇਹਨੇ ਰਖਵਾਲੀ ਕੀ ਕਰਨੀ ਉਹਦੇ ਆ, ਉਹ ਜਾਂਦਾ ਗਾਂਹ ਗਾਂਹ। ਹੈਂ? ਇਹ ਕਿੰਨਾ ਲੈ ਲਿਆ ਵੀਰ ਜੀ ਸਾਗ?
ਪਤਾ ਨਹੀਂ, ਪਾ ਦਿੱਤਾ ਉਹਨਾਂ ਨੇ।
ਨਹੀਂ, 5 ਕਿਲੋ ਤਾਂ ਉਹ ਤਾਂ ਹੀ ਉੱਤੇ ਹੀ ਆ।
5 ਕਿਲੋ ਹੈਗਾ ਹੀ ਆ।
ਹਾਂ, ਤਾਂ ਹੀ ਲੰਗਾ ਕੇ ਤੋੜਨੇ ਭਰਾ ਵਾ। ਵਾਹ, ਭਰਾ ਹੀ।
ਹੈਂ?
ਭਰਾ।
ਲਿਫਾਫੇ ਦਾ ਡਰ।
ਕਾਹਦੀ ਆਵਾਜ਼ ਆਉਂਦੀ ਆ?
ਹੈਂ? ਟੋਕਾ ਚੱਲ।
ਨਹੀਂ, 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 ਟੋਕਾ ਨਹੀਂ, ਉਹ ਗੁਰੂਆ ਕਲੋਨੀ ਨੂੰ ਪਾਣੀ ਪੂਣੀ ਲਾਇਆ ਈ ਉਹ।
ਆਹ, ਕਲੋਨੀ ਨੂੰ ਪਾਣੀ ਲਾਉਣਾ ਉਹਨਾਂ ਨੇ।
ਇਹਦੇ ਵਿੱਚ ਸਾਗ ਬੀਜਿਆ ਆ, ਭਾਵੇਂ ਕਣਕ ਬੀਜਤੀ ਕਲੋਨੀ ਦੇ ਵਿੱਚ ਹੀ ਆ ਗਿਆ। ਹੁਣ ਨੀ ਮੰਮੀ ਦਾ ਆਇਆ ਤੈਨੂੰ ਫੋਨ? ਚੱਲ ਯਾਰ, ਲਾ ਦੇ ਹੁਣ, ਲੈ ਕੇ ਚੁੱਕ ਕੇ ਉਹ। ਚੱਲ। ਵਾਟ ਦੇ, ਵੈਰੀ ਗੁੱਡ, ਢੋ ਦੇ, ਢੋ ਦੇ। ਲੈ ਵੀ ਇੱਧਰ ਸਾਗ ਲੱਗ ਗਏ ਹੁਣ ਚੁਗਣ ਆਪਾਂ, ਜਿੰਨੀ ਗਰਮੀ ਹੈ ਇੱਥੇ ਤੇ ਬੁਰੇ ਹਾਲ ਹੋਵੇ। ਹਾਂ।
ਰਾਤ ਨੂੰ ਠੰਡ।
ਚੱਲ ਜਾ, ਇਹਨੂੰ ਛੱਡ ਕੇ ਆ ਇਹਨੂੰ। Okay, bye bye. ਜਾਓ, ਜਾਓ, ਜਾਓ ਤੁਸੀਂ ਹੋ, ਮੈਂ ਨਹੀਂ ਜਾਣਾ, ਮੈਂ ਵਿਹਲਾ ਕੋਈ।
ਵੇਲਾ ਇੱਥੇ ਕੀ ਗੱਲ ਵਾ, ਸਾਗ ਸੂਗ ਚੁਗਣ ਡਿਆ ਸਾਰੇ। ਇਹ ਕੀ ਲਿਆਂਦਾ ਦੀਪੂ?
ਇਹ ਲਿਆਂਦਾ ਭਾਜੀ ਸਾਗ। ਤੁਹਾਡੇ ਇੱਥੇ ਉਹ ਤਾਜ਼ਾ ਵੱਢ ਕੇ ਦਿੰਦੇ ਪੈਲੀਆਂ ਚੋਂ।
ਆਹੋ, ਤੇ ਵਧੀਆ ਜਾਂਦਾ, ਸਾਡੇ ਲਾਗੇ ਨਾਲ ਹੀ ਆ ਫਾਟਕ ਟੱਪ ਕੇ।
ਹਾਂ,
ਆਹ ਵਧੀਆ ਮਿਲ ਗਿਆ, ਤਾਜ਼ਾ ਵਾ।
ਹੂੰ ਹੂੰ
ਉਹ ਕਹਿੰਦਾ ਭਾਜੀ ਵੀਡੀਓ ਬਣਾਉਣੇ। ਮੈਂ ਹਾਂਜੀ। ਕਹਿੰਦਾ ਏਦਾਂ ਕਰੋ, ਕਲੋਨੀ ਵਿਖਾਓ ਤੇ ਪਿੰਡ ਪੰਦਰ ਤੋਂ ਸਾਗ ਮਿਲਦਾ। ਬੰਦਾ ਬੜਾ ਹਾਸੇ ਵਾਲਾ।
ਅੱਛਾ ਅੱਛਾ ਅੱਛਾ
ਤੇ ਉਹ ਜੱਸੀ ਨੂੰ ਨਾ ਉਹਨੇ ਕਿਹਾ ਜਾ ਲਫਾਫਾ ਉੱਥੋਂ ਨਾ ਬੰਬੀ ਤੋਂ ਲਫਾਫਾ ਲੈ ਕੇ ਆ, ਉਹਨਾਂ ਦਾ ਕੁੱਤਾ ਬੜਾ ਤਗੜਾ।
ਅੱਛਾ।
ਤੇ ਕਹਿੰਦਾ ਜਾ ਜੱਸੀ, ਤੇ ਮੈਂ ਕਿਹਾ ਚੱਲ ਆ। ਜੱਸੀ ਡਰ ਕੇ ਕਹਿੰਦਾ ਮੈਂ ਨਹੀਂ ਜਾਣਾ। ਮੈਂ ਕਿਹਾ ਚੱਲ ਆ, ਮੈਂ ਤੇਰੇ ਨਾਲ ਚੱਲਦਾ। ਅਸੀਂ ਗਏ ਉੱਥੇ, ਕੁੱਤਾ ਅੱਗੇ ਅੱਗੇ ਦੌੜ ਗਿਆ। ਕਹਿੰਦਾ ਬੱਲੇ ਬੱਲੇ, ਕਹਿੰਦਾ ਲੱਗਦਾ ਮੁੰਡਾ ਚੰਗਾ ਜ਼ਹਿਰੀਲਾ, ਕਹਿੰਦਾ ਸਾਡਾ ਤਾਂ ਕੁੱਤਾ ਡਰ ਕੇ ਦੌੜ ਗਿਆ।
ਅੱਛਾ,
ਬੜਾ ਹਾਸਾ ਆਇਆ ਲੈ ਵੀ।
ਆ ਚੁੱਕਿਆ ਗਿਆ ਸਾਰਾ।
ਇਹ ਪਾਲਕ ਚੁਗਦੇ
ਪਾਲਕ ਸਾਗ ਰਹਿ ਗਿਆ ਹੁਣ।
ਠੀਕ ਠੀਕ।
ਚਲ ਆ।
ਹੁਣ ਸਾਗ ਰਹਿ ਗਿਆ।
ਮਾਸੀ ਦੇ ਆਉਂਦਿਆਂ ਨੂੰ ਰੈਡੀ ਕਰ ਦੇਣਾ ਕੰਮ।
ਅੱਛਾ, ਨੇ ਪਾਲਕ ਵਾਹਵਾ ਦੇਤੀ ਆ। ਕਿੰਨੇ ਦਾ ਆਇਆ ਸਾਗ ਇਹ ਵੇਲਾ ਦਾ?
ਇਹ ਸਾਰਾ ਆ ਗਿਆ 100 ਦਾ। ਇਹ ਦਿੱਤਾ ਉਹਨਾਂ ਨੇ ਸਾਨੂੰ, ਮਤਲਬ ਤੁਸੀਂ ਲਾ ਲਓ ਵੀ 5 ਕਿਲੋ ਕਹਿੰਦੇ, ਪਰ ਜ਼ਿਆਦਾ ਹੈ। ਉਹ ਤੱਕੜੀ ਨਾਲ ਥੋੜੀ ਤੋਲਦੇ ਆ, ਇਦਾਂ ਰੁੱਗ ਭਰ ਕੇ ਫੜਾ ਦਿੰਦੇ ਆ।
ਅੱਛਾ, ਉਹ ਰੁੱਗ ਭਰ ਕੇ ਦੇ ਦਿੰਦੇ, ਪੈਲੀ 'ਚ ਵੱਧ ਮਿਲ ਜਾਂਦਾ ਨਾ,
ਹਾਲੇ ਨਾ ਸਾਗ ਕੱਟਿਓ,
5-6 ਕਿਲੋ ਮਤਲਬ ਦੇ ਦਿੰਦੇ ਆ।
ਨਾਲੇ ਤਾਜ਼ਾ ਮਿਲਦਾ, ਨਾਲੇ ਤਾਜ਼ਾ ਮਿਲਦਾ ਬਹੁਤ ਉੱਥੋਂ।
ਹਾਲੇ ਨਾ ਕੱਟਿਓ।
ਹੈ ਤਾਜ਼ਾ ਹੈ, ਹੋਰ ਗੱਲਾਂ ਨਹੀਂ ਗੱਲਾਂ ਯਾਰ, ਠੀਕ ਨਹੀਂ ਗੱਲ?
ਉਹ ਰੇਹੜੀਆਂ ਤੇ, ਆਹ ਤੇ ਹੋਰ ਰੇਹੜੀ ਤੇ ਜਾ ਕੇ ਲਿਆ ਕੇ ਕੀ ਪਤਾ ਕਦੋਂ ਦਾ ਪਿਆ ਹੁੰਦਾ।
ਤੁਹਾਡੇ ਅੱਖਾਂ ਦੇ ਸਾਹਮਣੇ ਲਾਈਵ ਵੱਢ ਕੇ ਦਿੰਦੇ ਅਗਲੇ। ਆ ਝਾੜ ਚੁੰਨੀ ਸੰਦੀ ਮੜੀ
ਇਹ ਤਾਜ਼ਾ ਲਿਆਂਦੇ ਸਗੋਂ।
ਕੋਈ ਨੀ, ਏਦਾਂ ਹੀ ਠੀਕ ਆ।
ਹੌਲੀ ਆਉਂਦੇ ਹੌਲੀ ਜਿਹੀ ਪੈਂਟ ਆਉਂਦੇ।
ਆਹੋ।
ਬੱਲੇ ਉਹ ਤੇਰੇ ਸੇਵਕਾ, ਚੱਲ ਅੱਗ ਬਾਲ ਵੀ ਅੱਗ।
ਇੱਕ ਦੋ ਰੀਲਾਂ ਪਾ ਵੀ ਲਈ, ਮੈਂ ਤੈਨੂੰ ਕਹਿ ਡਿਆ ਰੀਲ ਲਾ ਵੀ ਲਈ ਆ। ਅੱਗ ਸਾਗ ਦੀ ਇਹਨਾਂ ਦੇ, ਇਹਦੀ ਪੱਠਿਆਂ ਦੀ ਬਾਲਣਾ।
ਉਹ ਪੱਠੇ ਜਿਹੜੀ ਇਹਨੂੰ ਸੁੱਟ ਪਰਾਂ ਦਾ ਲੈ, ਇਹਨੂੰ ਕੁਤਰ ਗਈ ਹੁਣ। ਕਿੱਥੇ ਟੋਕਾ ਉਸਤਾਦ?
ਕੁਤਰਨਾ ਮੈਂ, ਇੱਕ ਟੋਕਾ ਮੈਂ ਚਲਾਉਣਾ ਹੀ ਪਰ ਵੀਰ।
ਉਹ ਡਈ ਸਾਗ ਧੋਣ, ਕਹਿੰਦੀ ਮੈਂ ਸਾਗ ਧੋਣਾ ਆ। ਹਾਂ, ਧੋ ਲਿਆ ਵਾ?
ਨਹੀਂ।
ਕਿੰਨਾ ਕੁ ਟਾਈਮ ਲੱਗਣਾ
ਤੇ ਖਾਣਾ ਜੀ।
ਆ? ਖਾਣਾ ਆ।
ਕਹਿੰਦੀ ਅੱਜ ਹੀ ਖਾਣਾ ਵਾ।
ਸਬਜ਼ੀ ਨਹੀਂ ਬਣਾਉਣੀ?
ਆ ਬਣਾਉਣੀ ਸਬਜੀ।
ਬਣਾ ਫੇਰ।
ਚੱਲ ਠੀਕ ਆ, ਬਣਾ ਦੇ।
ਮੈਂ ਬਣਾਦਾ। ਕਿੱਦਾਂ ਕਿੱਦਾਂ ਲੱਗਣਾ?
ਇੱਧਰ ਆ ਵੀ ਡਈ ਧੋਣ ਸਾਗ ਸੂਗ। ਲੈ, ਕਦੀ ਉੱਥੇ ਰੱਖ ਲੈਂਦੀ ਆ। ਹੁਣ ਏਦਾਂ ਨਾ ਕਰ, ਮੈਂ ਤੈਨੂੰ ਦੱਸਦਾ ਆ।
ਨੁੱਚੜ ਤੇ ਲੈਣ ਦੋ, ਫਿਰ ਚੁੰਨੀ ਚ ਨਹੀਂ ਕੱਟਣਾ।
ਲੈ
ਰਾਤ ਦਾ ਕੁੱਤੇ ਵਾਂਗੂ ਭੌਂਕਣ ਡਿਆ ਮੈਂ।
ਆ ਵੀਰ ਡਿਆ ਆਪਣਾ, ਅੱਜ ਉਹ ਵੀ ਦਿਹਾੜੀ ਤੋਂ ਛੁੱਟੀ ਕਰਕੇ ਬੈਠਾ। ਜਿਹੜਾ ਆਪਣੀ ਟੀਮ 'ਚ ਰਲ ਗਿਆ ਨਾ, ਛੁੱਟੀਆਂ ਹੀ ਕਰੂ ਮੁੜ ਕੇ, ਸਕੂਲੋਂ ਵੀ ਕਰੂ ਤੇ ਕੰਮ ਤੋਂ ਵੀ ਕਰੂ।
ਛੁੱਟੀਆਂ ਛੁੱਟੀਆਂ ਹੀ ਕਰੂ ਆ। ਕੰਮ ਤੋਂ ਵੀ ਕਰੂ ਛੁੱਟੀਆਂ।
ਓਏ ਉਹ ਨਹੀਂ ਪੁੱਤ ਗੱਲ, ਮੇਰੀ ਸਕੀਮ ਹੋਰ ਹੀ
ਹਾਂਜੀ, ਸਕੀਮ ਕਿਹੜੀ? ਆਟਾ ਦਾਲ?
ਨਹੀਂ ਨਹੀਂ, ਮੈਨੂੰ ਇਰਾਦਾ ਸੀ ਕਿ ਮੈਂ ਤੁਹਾਡਾ ਕੰਮ ਚਾਲੂ ਕਰਾਂ। ਮੈਂ ਤੈਨੂੰ ਕਿਹਾ ਸੀ ਕਿ ਤੂੰ ਪੁੱਛ ਡੈਡੀ ਆਪਣੇ ਨੂੰ, ਮਾਤਾ ਵਾਲਾ।
ਅੱਛਾ, ਉਹ ਮਾਤਾ ਵਾਲਾ।
ਤੇ ਉਹ ਮੈਨੂੰ ਤੇ ਉਹਦਾ ਤੇ ਸਹੀ ਗੱਲ ਪੁੱਛਿਆ, ਮੈਂ ਕੰਮ ਤੇ ਜਾਣ ਨੂੰ ਕਿ ਮੈਂ ਚੱਲ ਜਾਣਾ ਸੀ, ਮੇਰੀ ਦਿਹਾੜੀ ਲੱਗਣ ਡਈ ਆ।
ਆ ਇਹ ਤੇ ਗੱਲ ਸਹੀ।
ਮੈਂ ਤੇਰੇ ਕਰਕੇ ਮੈਂ ਦੋ ਛੁੱਟੀਆਂ ਕੀਤੀਆਂ ਕਿ ਚੱਲ ਵੇਖ ਲੈਨੇ ਕਿ ਕਿੱਥੋਂ ਕੁੰਦਾ ਅਗਲਾ।
ਮਾਸੀ ਕੀ ਕਹਿੰਦੀ? ਕਹਿੰਦੀ ਤੁਸੀਂ ਪਾਣੀ ਪਾਇਆ ਬਿਮਾਰ ਹੋ।
ਚੱਲ ਠੀਕ ਆ। ਖੁਸ਼ ਹੁੰਦਾ ਈ। ਨਹੀਂ ਨਹੀਂ ਨਹੀਂ, ਆਈ ਆਈ ਆ। ਕਿਵੇਂ ਸੁਣਦੇ ਆ? ਬੋਲ ਕੇ ਦੱਸ ਦੋ।
ਭਾਸ਼ਾ ਇਹਦੀ ਇਹ ਆ ਸੌਣ ਦੀ।
ਇਹਦੀ ਭਾਸ਼ਾ ਇਹ ਹੈ ਤਾਂ ਕਹਿਣ ਡਈ ਵੀ ਹਾਂ ਮੈਂ ਸੌਣ ਡਈ।
ਵੇ ਟੋਕਾ ਤੇ ਵੇ ਸੁੱਕਣੇ ਪਾਇਆ। ਹੋਰ ਤੇਰਾ ਦੇਣਾ ਚਾਚੀ, ਨਹੀਂ ਬਣਦੀ ਗੱਲ ਤੇ ਟੀਨਾ ਰੱਖਾਂ
ਨਹੀਂ ਤਾਂ ਕਲੋਜ਼ ਤੋਂ ਸ਼ਾਟ ਲੈ, ਬੜਾ ਵਧੀਆ ਲੈਣੇ ਸ਼ਾਟ ਜੇ ਘੁਮਾ ਘੁਮੂ ਕੇ ਨਾ ਕੱਦ ਕਿੱਡਾ ਵੱਡਾ ਉਹਦਾ।
ਆ। ਛੋੜ ਚੱਲ ਲਵਾਂ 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 ਭਲਾ ਭੋਰਾ ਲਿਆ ਆ। ਟੈਂ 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 ਟੈਂ।
ਆ ਲੱਗਾ ਸਿਆਣਾ ਬਣ ਲੱਗਾ ਮੇਰਾ ਭਰਾ, ਵੇਖੀ ਹੁਣ
ਸੌਂਦਾ ਕੋਈ ਨਹੀਂ।
ਐਵੇਂ
ਜਾਣ ਕੇ ਉਹ ਗੱਲ ਕੇ ਉਹ ਵੇਖੀ ਹੁਣ, ਉਹ ਵੇਖੀ।
ਗੁੱਲੀ।
ਆ ਵੇਖ, ਤੇਲ ਦੇ ਦਿੱਤਾ ਇਹਨਾਂ ਨੇ ਉਹਨੂੰ ਟੋਕੇ ਨੂੰ।
ਤੇਲ ਇੰਨਾ ਥੋੜੀ ਦੇਣਾ ਜਿੰਨਾ ਤੁਸੀਂ ਕਹਿਣ ਦੇ, ਡੋਲਣਾ ਥੋੜੀ ਇੰਨਾ।
ਆਹ ਵੇ ਡੋਲ ਤੇ ਦਿੱਤਾ, ਹੋਰ ਕਦਾ ਡੋਲਣਾ।
ਉਹ ਕਿੱਥੇ ਪਿਓ ਆ ਉਹਦੇ ਪਾਣੀ ਆ, ਉਹਦੇ ਪਾਣੀ ਆ ਓਏ ਹੁਣ ਵੇਖ।
ਆਹ ਵੇਖ ਲੈ। ਆ ਜਿਹੜਾ ਡੁੱਲ ਗਿਆ ਉਹ ਪਾਣੀ ਆ।
ਬੜਾ ਪੱਧਰਾ ਚੱਲਣ ਡਿਆ, ਹੁਣ ਆਪਣੇ ਆਪ ਭੱਜੀ ਜਾਣ ਡਿਆ ਇਹਦੇ।
ਤੇ ਹੋਰ।
ਇਹਨੇ ਮੋਟਰ ਲਾ ਦੀ ਨਹੀਂ ਛੋਟੀ ਇੱਕ ਲਿਆ ਕੇ।
ਨਹੀਂ ਨਹੀਂ, ਉਹਦੇ ਹੱਥੋਂ ਨਿਕਲੀ ਜਾਣ ਡਿਆ ਇਹਦੇ।
ਨਹੀਂ ਨਹੀਂ।